ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਤਾਪ ਤੇ ਇਹਦੇ ਅਭਿਆਸ ਅਸੀਂ ਕਰਾਂਗੇ। ਅਭਿਆਸ ਦੇ ਪਹਿਲੇ ਚਾਰ ਸਵਾਲ ਜਿਹੜੇ ਨੇ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਤੇ ਬੱਚਿਓ, ਇਸੀ ਚੈਨਲ ਦੇ ਉੱਤੇ ਤੁਹਾਡੀਆਂ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋ ਰਹੀਆਂ ਨੇ। ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ। ਇੱਕ ਹੈਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਸੱਤਵੀਂ ਗਣਿਤ ਪੰਜਾਬੀ ਮੀਡੀਅਮ ਵਿੱਚ, ਇੱਕ ਹੈਗੀ ਸੈਵਨਥ ਮੈਥ ਇੰਗਲਿਸ਼ ਮੀਡੀਅਮ ਵਿੱਚ। ਸੋ ਅੰਗਰੇਜ਼ੀ ਮੀਡੀਅਮ ਤੇ ਪੰਜਾਬੀ ਮੀਡੀਅਮ ਦੋਨਾਂ ਵਿੱਚ ਤੁਹਾਡੀ ਗਣਿਤ ਦੀ ਮੈਥ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਐਬਰੀਵੇਸ਼ਨਸ, ਜਿਹਦੇ ਵਿੱਚ ਜਨਰਲ ਨੌਲੇਜ ਵਧਾਉਣ ਲਈ ਤੁਹਾਨੂੰ ਬੜੀ ਸਾਰੀ ਐਬਰੀਵੇਸ਼ਨ ਜਿਹੜੀ ਮਿਲ ਜਾਣਗੀਆਂ। ਸੋ ਤੁਸੀਂ ਇਹਨਾਂ ਪਲੇਲਿਸਟਾਂ ਤੇ ਜਾ ਕੇ ਇਹਨਾਂ ਵੀਡੀਓਜ਼ ਨੂੰ ਵੀ ਖੋਲ੍ਹ ਕੇ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪਹਿਲਾ ਹੈਗਾ ਬੱਚਿਓ, ਖਾਲੀ ਥਾਵਾਂ ਭਰੋ। ਇਹ ਬੱਚਿਓ ਸਾਡੀ ਇੱਕ ਮੁੱਢਲੀ ਜਿਹੀ ਜਾਣਕਾਰੀ ਜਿਹੜਾ ਅਭਿਆਸ ਹੋ ਜਾਂਦਾ ਜੋ ਅਸੀਂ ਸਬਕ ਵਿੱਚ ਪੜ੍ਹਿਆ। ਕਿਸੇ ਵਸਤੂ ਦੀ ਗਰਮੀ ਦਾ ਦਰਜਾ ਉਸਦੇ ਤਾਪਮਾਨ ਦੁਆਰਾ ਮਾਪਿਆ ਜਾਂਦਾ ਹੈ। ਇਹ ਗੱਲ ਨੂੰ ਚੰਗੀ ਤਰ੍ਹਾਂ ਯਾਦ ਰੱਖਣਾ, ਤਾਪਮਾਨ ਦੇ ਨਾਲ ਗਰਮੀ ਜਾਂ ਠੰਡਕ ਦੀ ਅਵਸਥਾ ਮਾਪੀ ਜਾਂਦੀ ਹੈ। ਬਿਨਾਂ ਕਿਸੇ ਮਾਧਿਅਮ ਤੋਂ ਹੋਣ ਵਾਲਾ ਤਾਪ ਸੰਚਾਰ ਦਾ ਢੰਗ ਵਿਕਿਰਣ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਰੇਡੀਏਸ਼ਨ, ਵਿਕਿਰਣ ਕਹਾਉਂਦਾ ਹੈ। ਇਹ ਤੁਹਾਨੂੰ ਕੰਠ ਕਰਨਾ ਪਏਗਾ, ਯਾਦ ਕਰ ਲਓ ਚੰਗੀ ਤਰ੍ਹਾਂ। ਹਵਾ ਤਾਪ ਦੀ ਰੋਧਕ ਹੈ। ਰੋਧਕ ਮਾਨੇ ਕੁਚਾਲਕ, ਚਾਲਕ ਦਾ ਵਿਰੋਧੀ ਸ਼ਬਦ ਹੈ ਰੋਧਕ, ਭਾਵ ਹਵਾ ਰਾਹੀਂ ਤਾਪ ਜਿਹੜਾ ਹੈ ਉਹ ਨਹੀਂ ਲੰਘਦਾ, ਠੀਕ ਹੈ। ਸੋ ਹਵਾ ਤਾਪ ਦੀ ਰੋਧਕ ਹੈ ਤੇ ਮਨੁੱਖੀ ਸਰੀਰ ਦਾ ਆਮ ਤਾਪਮਾਨ ਸੈਂਤੀ ਡਿਗਰੀ ਸੈਲਸੀਅਸ ਹੈ। ਇਹ ਵੀ ਸਾਨੂੰ ਜਿਹੜੀਆਂ ਗੱਲਾਂ ਨੇ, ਇਹ ਤੱਥ ਨੇ, ਚੰਗੀ ਤਰ੍ਹਾਂ ਕੰਠ ਹੋਣੇ ਚਾਹੀਦੇ ਨੇ, ਠੀਕ ਹੈ। ਹੁਣ ਆ ਗਿਆ ਸਹੀ ਜਾਂ ਗਲਤ ਦੱਸੋ। ਸੋ ਧਾਤਾਂ ਤਾਪ ਦੀ ਕੁਚਾਲਕ ਹੁੰਦੀਆਂ ਹਨ। ਬੱਚਿਓ, ਇਹ ਗੱਲ ਗਲਤ ਹੈਗੀ ਹੈ। ਧਾਤਾਂ ਤਾਪ ਦੀ ਚਾਲਕ ਹੁੰਦੀਆਂ ਹਨ। ਕੁਚਾਲਕ ਮਾਨੇ ਚਾਲਕ ਨਹੀਂ, ਪਰ ਚਾਲਕ ਮਾਨੇ ਵੀ ਉਹਨਾਂ 'ਚੋਂ ਤਾਪ ਚੱਲ ਕੇ ਜਾ ਸਕਦਾ ਹੈ। ਭਾਵ ਪਿੱਤਲ, ਤਾਂਬਾ, ਲੋਹਾ, ਸੋਨਾ, ਚਾਂਦੀ, ਇਹ ਧਾਤਾਂ ਜਿਹੜੀ ਸਟੀਲ, ਇਹ ਤਾਪ ਦੀਆਂ ਚਾਲਕ ਹਨ। ਭਾਵ ਜੇ ਇੱਕ ਸਿਰਾ ਗਰਮ ਕਰੀਏ ਤੇ ਦੂਜਾ ਸਿਰਾ ਆਪਣੇ ਆਪ ਗਰਮ ਸਾਨੂੰ ਮਹਿਸੂਸ ਹੋਣ ਲੱਗ ਜਾਂਦਾ ਹੈ, ਠੀਕ ਹੈ। ਸੋ ਧਾਤਾਂ ਤਾਪ ਦੀ ਕੁਚਾਲਕ ਹੁੰਦੀਆਂ ਹਨ, ਇਹ ਗੱਲ ਗਲਤ ਹੈ। ਫਿਰ ਜਲ ਸਮੀਰ ਚਾਲਣ ਕਾਰਨ ਬਣਦੀ ਹੈ, ਇਹ ਵੀ ਗਲਤ ਹੈ ਬੱਚਿਓ। ਚਾਲਣ ਕਾਰਨ ਨਹੀਂ, ਇਹ ਸੰਵੀਹਣ ਕਾਰਨ ਵੱਧ ਬਣਦੀ ਹੈ। ਸੰਵੀਹਣ ਜਿਹਨੂੰ ਅਸੀਂ ਕਨਵੈਕਸ਼ਨ ਕਹਿੰਦੇ ਹਾਂ। ਸੋ ਜਲ ਸਮੀਰ ਵਿੱਚ ਜਿਹੜਾ ਮਾਧਿਅਮ ਹੈਗਾ ਉਹ ਗਤੀ ਕਰਦਾ ਹੈ, ਹਵਾ ਜਿਹੜੀ ਗਤਾ ਗਤੀ ਕਰਕੇ ਜਾਂਦੀ ਹੈਗੀ ਹੈ, ਠੀਕ ਹੈ ਨਾ। ਸੋ ਜਿਹੜੇ ਧਾਤਾਂ ਨੇ ਉਹਨਾਂ ਵਿੱਚ ਤਾਪ ਜਿਹੜਾ ਉਹ ਉਹਨਾਂ ਦੀ ਗਰਮੈਸ਼ ਜਿਹੜੀ ਹੈ ਉਹ ਚਾਲਣ ਕਰਕੇ ਹੁੰਦੀ ਹੈ, ਪਰ ਜਲ ਸਮੀਰ, ਥਲ ਸਮੀਰ ਇਹ ਸੰਵੀਹਣ ਕਰਕੇ ਇਹ ਬਣਦੀਆਂ ਹਨ, ਠੀਕ ਹੈ। ਸੋ ਇਹ ਗਲਤ ਹੈ।
ਸਾਨੂੰ ਸੂਰਜ ਤੋਂ ਤਾਪ ਵਿਕਿਰਣ ਰਾਹੀਂ ਮਿਲਦਾ ਹੈ, ਇਹ ਗੱਲ ਬਿਲਕੁਲ ਸਹੀ ਹੈ, ਕਿਉਂਕਿ ਬੱਚਿਓ ਸੂਰਜ ਤੇ ਧਰਤੀ ਦੇ ਵਿਚਾਲੇ ਬੜੀ ਖਾਲੀ ਥਾਂ ਪੁਲਾੜ ਦੀ ਹੈਗੀ, ਜਿੱਥੇ ਹਵਾ ਵੀ ਨਹੀਂ ਹੈਗੀ, ਕੋਈ ਮਾਧਿਅਮ ਨਹੀਂ ਹੈਗਾ। ਸੋ ਬਿਨਾਂ ਮਾਧਿਅਮ ਤੋਂ ਜੇ ਕੋਈ ਤਾਪ ਇੱਕ ਥਾਂ ਤੋਂ ਦੂਜੀ ਥਾਂ ਜਾਂਦਾ ਹੈ ਤੇ ਉਹ ਵਿਕਿਰਣ ਦੀ ਕਿਰਿਆ ਰਾਹੀਂ ਹੈ। ਸੋ ਸਾਨੂੰ ਸੂਰਜ ਤੋਂ ਤਾਪ ਵਿਕਿਰਣ ਰਾਹੀਂ ਮਿਲਦਾ ਹੈ, ਇਹ ਗੱਲ ਸਹੀ ਹੈ। ਸੋ ਉੱਨ ਤਾਪ ਦੀ ਵਧੀਆ ਚਾਲਕ ਹੈ, ਗਲਤ ਬੱਚਿਓ। ਜੇ ਉੱਨ ਤਾਪ ਦੀ ਵਧੀਆ ਚਾਲਕ ਹੋਵੇ ਤੇ ਫੇਰ ਤੇ ਸਾਨੂੰ ਨਿੱਘੇ ਨਾ ਰੱਖੇ। ਉੱਨ ਵਿੱਚ, ਉੱਨ ਦੇ ਰੇਸ਼ਿਆਂ ਵਿੱਚ ਹਵਾ ਫਸੀ ਹੁੰਦੀ ਹੈ ਤੇ ਹਵਾ ਜਿਹੜੀ ਹੈ ਉਹ ਤਾਪ ਦੀ ਕੁਚਾਲਕ ਹੈ ਜਾਂ ਤਾਪ ਦੀ ਰੋਧਕ ਹੈ, ਠੀਕ ਹੈ ਨਾ। ਤੇ ਸਾਡੇ ਸਰੀਰ ਦੀ ਜਿਹੜੀ ਨਿੱਘ ਹੈਗਾ, ਸਾਡੇ ਸਰੀਰ ਦੀ ਕੁਦਰਤੀ ਗਰਮੀ ਹੈ, ਉਹਨੂੰ ਬਾਹਰ ਵਾਤਾਵਰਨ ਵਿੱਚ ਜਾਣ ਤੋਂ ਰੋਕਦੀ ਹੈ। ਸੋ ਉੱਨ ਤਾਪ ਦੀ ਵਧੀਆ ਚਾਲਕ ਹੈ, ਇਹ ਗੱਲ ਗਲਤ ਹੈ। ਉੱਨ ਤਾਪ ਦੀ ਕੁਚਾਲਕ ਹੈ, ਠੀਕ ਹੈ। ਸੋ ਇਹ ਗੱਲ ਗਲਤ ਹੋ ਗਈ ਹੈ ਵਾਲੀ। ਕਲੀਨਿਕਲ ਥਰਮਾਮੀਟਰ ਦਾ ਰੇਂਜ ਪੈਂਤੀ ਡਿਗਰੀ ਸੈਲਸੀਅਸ ਤੋਂ ਬਤਾਲੀ ਡਿਗਰੀ ਸੈਲਸੀਅਸ ਹੈ, ਇਹ ਗੱਲ ਬਿਲਕੁਲ ਸਹੀ ਹੈ। ਅਸੀਂ ਜਿਹੜੇ ਸਵਾਲ ਕੀਤੇ ਨੇ, ਪੜ੍ਹੇ ਨੇ, ਜਿਹੜੇ ਸੋਚੋ ਤੇ ਉੱਤਰ ਦਿਓ, ਉਹਦੇ ਵਿੱਚ ਇਹ ਗੱਲਾਂ ਅਸੀਂ ਸਿੱਖੀਆਂ, ਠੀਕ ਹੈ। ਅਗਲਾ ਸਵਾਲ ਦੇਖੀਏ। ਹੁਣ ਕਾਲਮ ਊੜਾ ਅਤੇ ਐੜਾ ਦਾ ਮਿਲਾਨ ਕਰੋ। ਸੋ ਥਲ ਸਮੀਰ ਵਗਦੀ ਹੈ ਬੱਚੋ ਕਦੋਂ? ਰਾਤ ਨੂੰ। ਇਹ ਇਹ ਆ ਗਿਆ ਐੜਾ। ਸੋ ਪਹਿਲੇ ਦਾ ਜਵਾਬ ਹੈਗਾ ਐੜਾ, ਥਲ ਸਮੀਰ ਰਾਤ ਨੂੰ ਵਗਦੀ ਹੈ। ਜਲ ਸਮੀਰ ਵਗਦੀ ਹੈ ਬੱਚੇ ਦਿਨ ਵੇਲੇ। ਸੋ ਦਿਨ ਕਿੱਥੇ ਹੈਗਾ? ਇਹ ਦਿਨ ਈੜੀ, ਦਿਨ ਵੇਲੇ। ਸੋ ਇਹਦਾ ਤੀਰ ਇੱਥੇ ਮਿਲਾ ਦੇਣਾ ਇੱਦਾਂ, ਤੇ ਦੋ ਦਾ ਹੋ ਗਿਆ ਈੜੀ, ਇਹ ਦੋ ਦਾ ਈੜੀ ਮੈਂ ਇੱਦਾਂ ਵੀ ਲਿਖ ਦਿੱਤਾ, ਠੀਕ ਹੈ। ਹਲਕੇ ਰੰਗਾਂ ਦੇ ਕੱਪੜੇ ਅਸੀਂ ਗਰਮੀਆਂ ਨੂੰ ਪਾਉਂਦੇ ਹਾਂ। ਸੋ ਇਹ ਗਰਮੀਆਂ ਨੂੰ ਸੱਸਾ, ਗਰਮੀਆਂ ਵਿੱਚ ਤੀਜੇ ਦਾ ਆ ਗਿਆ ਸੱਸਾ। ਗੂੜੇ ਰੰਗ ਦੇ ਕੱਪੜੇ ਅਸੀਂ ਸਿਆਲ ਨੂੰ ਪਾਉਂਦੇ ਹਾਂ, ਸਰਦੀਆਂ 'ਚ ਪਾਉਂਦੇ ਹਾਂ, ਇਹ ਦੇਖੋ ਸਰਦੀਆਂ ਵਿੱਚ, ਠੀਕ ਹੈ। ਤੇ ਇਹ ਬੱਚਿਓ ਆ ਗਿਆ ਚੌਥੇ ਦਾ ਆ ਗਿਆ ਊੜਾ, ਚੌਥੇ ਦਾ ਆ ਗਿਆ ਊੜਾ। ਸੋ ਇਹਦਾ ਮਿਲਾਨ ਹੋ ਗਿਆ, ਠੀਕ ਹੈ। ਇਹ ਕਿਉਂ? ਕਿਉਂਕਿ ਗੂੜੇ ਰੰਗ ਦੇ ਕੱਪੜੇ ਜਿਹੜੇ ਨੇ ਇਹ ਤਾਪ ਨੂੰ ਸੋਖਦੇ ਨੇ, ਠੀਕ ਹੈ ਨਾ। ਸੋ ਇਸ ਕਰਕੇ ਇਹ ਸਾਨੂੰ ਨਿੱਘਾ ਰੱਖਦੇ ਨੇ। ਤੇ ਹਲਕੇ ਰੰਗ ਦੇ ਕੱਪੜੇ ਬੱਚਿਓ ਇਹ ਤਾਪ ਨੂੰ ਘੱਟ ਸੋਖਦੇ ਨੇ, ਤੇ ਇਸ ਕਰਕੇ ਇਹ ਸਾਨੂੰ ਆਪਣੇ ਗਰਮੀਆਂ ਵਿੱਚ ਠੰਡਾ ਰੱਖਦੇ ਨੇ, ਠੀਕ ਹੈ। ਅੱਗੇ ਚਲੀਏ, ਚੌਥਾ ਸਵਾਲ। ਹੁਣ ਸਹੀ ਉੱਤਰ ਚੁਣੋ, ਵਿਕਲਪ ਹੈਗੇ ਨੇ ਤੇ ਅਸੀਂ ਸਹੀ ਉੱਤਰ ਚੁਣਨਾ ਹੈ। ਮਨੁੱਖੀ ਸਰੀਰ ਦਾ ਔਸਤ ਤਾਪਮਾਨ ਹੈ ਸੈਂਤੀ ਡਿਗਰੀ ਸੈਲਸੀਅਸ, ਇੱਥੇ ਅਸੀਂ ਠੀਕ ਦਾ ਨਿਸ਼ਾਨ ਲਗਾ ਲੈਣਾ, ਨਾ ਇਹ ਸਹੀ ਹੈ, ਨਾ ਇਹ ਸਹੀ ਹੈ, ਨਾ ਇਹ ਸਹੀ ਹੈ, ਠੀਕ ਹੈ। ਫਿਰ ਤਾਪ ਦਾ ਕੁਚਾਲਕ, ਕੁਚਾਲਕ ਭਾਵ ਤਾਪ ਦਾ ਰੋਧਕ, ਐਲੂਮੀਨੀਅਮ ਤੇ ਬੜਾ ਵਧੀਆ ਚਾਲਕ ਹੈ। ਇੱਕ ਅਸੀਂ ਕੋਈ ਡੰਡਾ ਐਲੂਮੀਨੀਅਮ ਦਾ ਲੈ ਜਾਈਏ, ਲੈ ਲਈਏ, ਉਹਨੂੰ ਇੱਕ ਸਿਰੇ ਨੂੰ ਲਾਟ ਤੇ ਰੱਖੀਏ ਤੇ ਦੂਜਾ ਸਿਰਾ ਆਪੇ ਗਰਮ ਹੋ ਜਾਏਗਾ। ਤਾਂਬਾ ਵੀ ਗਰਮ ਹੋ ਜਾਂਦਾ, ਇਹ ਵੀ ਚਾਲਕ ਹੈਗਾ, ਲੋਹਾ ਵੀ ਚਾਲਕ ਹੈਗਾ। ਲੱਕੜ ਕੁਚਾਲਕ ਹੈ। ਲੱਕੜ ਦਾ ਇੱਕ ਸਿਰਾ ਹੱਥ ਨਾਲ ਫੜੀ ਰੱਖੋ, ਦੂਜਾ ਸਿਰਾ ਧੁਖਦਾ ਰਵੇ, ਤੁਹਾਡਾ ਹੱਥ ਤੱਤਾ ਨਹੀਂ ਹੋਏਗਾ। ਭਾਵ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਤਾਪ ਲੱਕੜ ਵਿੱਚ ਲੰਘਣ 'ਚ ਅਸਮਰੱਥ ਹੈ। ਸੋ ਤਾਪ ਦਾ ਕੁਚਾਲਕ ਲੱਕੜ, ਠੀਕ ਹੈ। ਅੱਗੇ ਚਲੀਏ।
ਹੁਣ ਆ ਗਿਆ ਤੀਜਾ ਭਾਗ, ਸਹੀ ਉੱਤਰ ਚੁਣੋ ਦਾ। ਤੀਹ ਡਿਗਰੀ ਸੈਲਸੀਅਸ ਤਾਪਮਾਨ ਵਾਲੇ ਪਾਣੀ ਦੀ ਇੱਕ ਲੀਟਰ ਮਾਤਰਾ ਪੰਜਾਹ ਡਿਗਰੀ ਸੈਲਸੀਅਸ ਤਾਪਮਾਨ ਵਾਲੇ ਪਾਣੀ ਦੀ ਇੱਕ ਲੀਟਰ ਮਾਤਰਾ ਵਿੱਚ ਮਿਲਾ ਦਿੱਤੀ ਗਈ ਹੈ। ਦੋਵਾਂ ਨੂੰ ਮਿਲਾ ਕੇ ਹੁਣ ਪਾਣੀ ਦਾ ਤਾਪਮਾਨ ਕਿੰਨਾ ਹੋਵੇਗਾ? ਬੱਚਿਓ, ਜਦੋਂ ਇੱਦਾਂ ਦੋ ਅਲੱਗ-ਅਲੱਗ ਤਾਪਮਾਨ ਵਾਲੇ ਤਰਲ ਪਦਾਰਥ ਮਿਲਾ ਦਿੱਤੇ ਜਾਣ ਤੇ ਤਾਪਮਾਨ ਉਹਨਾਂ ਦੋਨਾਂ ਦੇ ਵਿਚਲਾ ਹੋ ਜਾਂਦਾ ਹੈ। ਸੋ ਨਾ ਤੇ ਅੱਸੀ ਡਿਗਰੀ ਜੋੜ ਕੇ ਹੋਏਗਾ, ਨਾ ਪੰਜਾਹ ਚੋਂ ਤੀਹ ਗਿਆ ਵੀਹ, ਨਾ ਇਹ ਹੋਏਗਾ, ਤੇ ਨਾ ਪੰਜਾਹ ਤੋਂ ਵੱਧ ਤੇ ਨਾ ਅੱਸੀ ਤੋਂ ਘੱਟ ਹੋਏਗਾ। ਇਹ ਹੋਏਗਾ ਤੀਹ ਅਤੇ ਪੰਜਾਹ ਦੇ ਵਿਚਕਾਰ। ਭਾਵ ਜਿਹੜਾ ਠੰਡਾ ਪਾਣੀ ਹੈ ਉਹ ਥੋੜ੍ਹਾ ਗਰਮ ਹੋ ਜਾਏਗਾ ਤੇ ਜਿਹੜਾ ਗਰਮ ਪਾਣੀ ਹੈ ਉਹ ਥੋੜ੍ਹਾ ਠੰਡਾ ਹੋ ਜਾਏਗਾ। ਇੱਦਾਂ ਹੀ ਹੁੰਦਾ ਨਾ ਬੱਚਿਓ। ਅਸੀਂ ਕੀ ਕਰਦੇ ਹਾਂ, ਜਦੋਂ ਸਿਆਲ ਦੇ ਵਿੱਚ ਠਰਿਆ ਪਾਣੀ ਟੂਟੀ ਦਾ ਹੁੰਦਾ, ਫਿਰ ਅਸੀਂ ਇੱਕ ਪਤੀਲਾ ਗਰਮ ਕਰਦੇ ਹਾਂ ਗੈਸ 'ਤੇ ਰੱਖ ਕੇ, ਚੁੱਲ੍ਹੇ 'ਤੇ ਰੱਖ ਕੇ ਗਰਮ ਕਰਦੇ ਹਾਂ, ਉਹਨੂੰ ਜ਼ਿਆਦਾ ਤੱਤਾ ਕਰ ਲੈਂਦੇ ਹਾਂ, ਫਿਰ ਦੋਨਾਂ ਨੂੰ ਰਲਾ ਦਿੰਦੇ ਹਾਂ। ਸੋ ਉਹ ਠਰਿਆ ਪਾਣੀ, ਉਹ ਤੱਤਾ ਪਾਣੀ ਰਲ ਕੇ ਕੀ ਬਣ ਜਾਂਦੇ ਨੇ? ਕੋਸਾ ਪਾਣੀ। ਠੀਕ ਹੈ ਨਾ, ਉਹ ਕੋਸਾ ਪਾਣੀ ਬਣ ਜਾਂਦਾ ਹੈ। ਭਾਵ ਉਹ ਜਿਹੜਾ ਠਰਿਆ ਸੀਗਾ ਉਹਦਾ ਤਾਪਮਾਨ ਵੱਧ ਗਿਆ ਤੇ ਜਿਹੜਾ ਤੱਤਾ ਹੋਇਆ ਸੀਗਾ ਉਹਦਾ ਤਾਪਮਾਨ ਘੱਟ ਗਿਆ। ਸੋ ਨਤੀਜਾ ਕੀ ਨਿਕਲਿਆ? ਮਿਕਸ ਕਰਕੇ ਮਿਸ਼ਰਣ ਸਾਨੂੰ ਕਾਹਦਾ ਮਿਲ ਗਿਆ? ਇਹ ਦੋਨਾਂ ਦੇ ਵਿਚਕਾਰਲਾ ਤਾਪਮਾਨ। ਸੋ ਤੀਹ ਡਿਗਰੀ ਸੈਲਸੀਅਸ ਅਤੇ ਪੰਜਾਹ ਡਿਗਰੀ ਸੈਲਸੀਅਸ ਦੇ ਵਿਚਕਾਰ। ਠੀਕ ਹੈ, ਅੱਗੇ ਚਲੀਏ। ਅਗਲਾ ਆ ਗਿਆ ਬੱਚਿਓ, ਇਹ ਇੱਕ ਲੱਕੜ ਦਾ ਚਮਚਾ ਇੱਕ ਆਈਸਕ੍ਰੀਮ ਦੇ ਕੱਪ ਵਿੱਚ ਡੁਬੋ ਦਿੱਤਾ ਗਿਆ ਹੈ। ਇਸ ਚਮਚੇ ਦਾ ਦੂਜਾ ਸਿਰਾ ਚਾਲਣ ਕਿਰਿਆ ਰਾਹੀਂ ਕਰਕੇ ਠੰਡਾ ਹੋਏਗਾ? ਨਹੀਂ, ਗਲਤ, ਇਹ ਤੇ ਹੋ ਹੀ ਨਹੀਂ ਸਕਦਾ, ਕਿਉਂਕਿ ਲੱਕੜ ਜਿਹੜੀ ਹੈ ਉਹ ਚਾਲਕ ਨਹੀਂ ਹੈ ਤਾਪ ਦੀ। ਸੰਵੀਹਨ ਕਿਰਿਆ ਕਰਕੇ ਠੰਡਾ ਹੋ ਜਾਏਗਾ? ਨਹੀਂ ਬੱਚਿਓ, ਸੰਵੀਹਨ ਵਾਲੀ ਤੇ ਕੋਈ ਚੀਜ਼ ਨਹੀਂ ਹੈਗੀ। ਸੰਵੀਹਨ ਜਿਹੜਾ ਹੈ ਉਹ ਸਿਰਫ ਤਰਲ ਪਦਾਰਥਾਂ ਵਿੱਚ ਹੁੰਦਾ ਹੈ ਤੇ ਜਾਂ ਗੈਸਾਂ ਵਿੱਚ ਹੁੰਦਾ ਹੈ, ਤੇ ਜਿਹੜਾ ਲੱਕੜ ਹੈ ਉਹ ਤੇ ਠੋਸ ਹੈਗੀ ਹੈ। ਵਿਕਿਰਨ ਕਿਰਿਆ ਕਰਕੇ ਠੰਡਾ ਹੋ ਜਾਵੇਗਾ? ਨਹੀਂ, ਇਹ ਵੀ ਨਹੀਂ ਹੈਗਾ, ਇਹ ਠੰਡਾ ਨਹੀਂ ਹੋਵੇਗਾ। ਸੋ ਚਮਚਾ ਬਿਲਕੁਲ ਵੀ ਨਹੀਂ ਠਰਦਾ। ਅਸੀਂ ਬਰਫ਼ 'ਚ ਪਾਈ ਰੱਖਦੇ ਹਾਂ, ਆਈਸਕ੍ਰੀਮ 'ਚ ਡੁੱਬਾ ਰਹਿੰਦਾ ਤੇ ਚਮਚ ਦਾ ਸਿਰਾ ਜਿਹੜਾ ਹੱਥ ਨਾਲ ਫੜਦੇ ਹਾਂ ਉਹ ਬਿਲਕੁਲ ਸਧਾਰਨ ਰਹਿੰਦਾ, ਤਾਪਮਾਨ 'ਤੇ ਰਹਿੰਦਾ। ਕਿਉਂ? ਕਿਉਂਕਿ ਲੱਕੜ ਤਾਪ ਦੀ ਕੁਚਾਲਕ ਹੈ, ਲੱਕੜ ਤਾਪ ਦੀ ਰੋਧਕ ਹੈ। ਠੀਕ ਹੈ, ਅੱਗੇ ਚਲੀਏ। ਆਖਰੀ ਸਵਾਲ, ਥਲ ਸਮੀਰ ਵਗਦੀ ਹੈ ਕਿੱਥੋਂ ਬੱਚਿਓ? ਥਲ ਵੱਲੋਂ ਸਮੁੰਦਰ ਵੱਲ, ਤੇ ਕਿਸ ਵੇਲੇ? ਰਾਤ ਵੇਲੇ। ਸੋ ਇਹ ਹੈਗਾ ਠੰਡੀ ਹਵਾ ਧਰਤੀ ਤੋਂ ਸਮੁੰਦਰ ਵੱਲ। ਸੋ ਥਲ ਸਮੀਰ ਥਲ ਤੋਂ ਸ਼ੁਰੂ ਹੁੰਦੀ ਹੈ, ਜਲ ਸਮੀਰ ਜਲ ਤੋਂ ਸ਼ੁਰੂ ਹੁੰਦੀ ਹੈ। ਥਲ ਸਮੀਰ ਰਾਤ ਦੇ ਵੇਲੇ, ਜਲ ਸਮੀਰ ਦਿਨ ਦੇ ਵੇਲੇ। ਠੀਕ ਹੈ ਬੱਚਿਓ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਭਿਆਸ ਦੇ ਪਹਿਲੇ ਚਾਰ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ, ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।